ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਬੇਸ਼ੱਕ ਅੱਜ ਰਾਜਾ ਵੜਿੰਗ ਕਾਂਗਰਸ ਪਾਰਟੀ ਦੇ ਪ੍ਰਧਾਨ ਬਣ ਗਏ। ਜੋ ਵਿਜੇਂਦਰ ਸਿੰਗਲਾ ਸਾਹਿਬ ਕਹਿ ਰਹੇ ਸਨ ਕਿ ਪਾਇਲਟ ਪਰਿਵਾਰ ਦੀ ਇਸ ਦੇਸ਼ ਨੂੰ ਬੜੀ ਯੋਗਦਾਨ ਹੈ, ਕਿਸਾਨਾਂ ਦੀ ਬੜੀ ਲੜਾਈ ਲੜੀ ਹੈ, ਔਰ ਕਾਂਗਰਸ ਪਾਰਟੀ ਦੇ ਅੰਦਰ ਵੀ ਮੈਂ ਸਮਝਦਾ ਕਿ ਅੱਜ ਰਜੇਸ਼ ਪਾਇਲਟ ਸਾਹਿਬ ਵਰਗੇ ਨੇਤਾ ਨਹੀਂ ਰਹੇ। ਜਦੋਂ ਰਜੇਸ਼ ਪਾਇਲਟ ਸਾਹਿਬ ਵਰਗੇ ਨੇਤਾ ਹੁੰਦੇ ਸੀ, ਬੇਸ਼ੱਕ ਉਹਨਾਂ ਦਾ ਸਬੰਧ ਰਾਜਸਥਾਨ ਨਾਲ ਹੁੰਦਾ ਸੀ, ਲੇਕਿਨ ਪੂਰੇ ਦੇਸ਼ ਦੇ ਅੰਦਰ ਰਜੇਸ਼ ਪਾਇਲਟ ਸਾਹਿਬ ਦੀ ਪੂਰੀ ਗੱਲਬਾਤ ਹੁੰਦੀ ਸੀ, ਲੋਕ ਵੇਖਣ ਆਉਂਦੇ ਸੀ। ਔਰ ਫਿਰ ਸਿਆਣੇ ਕਹਿੰਦੇ, ਪਿਤਾ ਪਰ ਪੂਤ ਘੋੜੇ ਪੇ ਘੋੜਾ, ਬਹੁਤੇ ਨਹੀਂ ਤੇ ਥੋੜਾ ਥੋੜਾ। ਅੱਜ ਸਚਿਨ ਪਾਇਲਟ, ਮੈਂ ਗਾਂਧੀ ਪਰਿਵਾਰ ਤੋਂ ਬਾਅਦ ਅਗਰ ਕਿਸੇ ਲੀਡਰ ਨੂੰ ਮਿਲਣ ਦਾ ਦਿਲ ਕਰਦਾ ਹੈ ਤੇ ਉਹ ਸਚਿਨ ਪਾਇਲਟ ਸਾਹਿਬ ਨੂੰ ਮਿਲਣ ਦਾ ਦਿਲ ਕਰਦਾ ਹੈ। ਮੈਨੂੰ ਯਾਦ ਹੈ ਜਦੋਂ ਮੈਂ ਯੂਥ ਕਾਂਗਰਸ ਹੁੰਦਾ ਸੀ, ਮੈਂ ਸਚਿਨ ਪਾਇਲਟ ਜੀ ਨੂੰ ਜਾਣਦਾ ਨਹੀਂ ਹੁੰਦਾ ਸੀ ਉਸ ਵੇਲੇ, ਔਰ ਅਸੀਂ ਇਹਨਾਂ ਨੂੰ ਮਿਲਣ ਜਾਇਆ ਕਰਦੇ ਸੀ, ਔਰ ਸਾਡਾ ਦਿਲ ਕਰਦਾ ਸੀ ਵੀ 3 ਘੰਟੇ ਇੰਤਜ਼ਾਰ ਕਰਕੇ ਵੀ ਬੇਸ਼ੱਕ ਸਾਨੂੰ ਸਚਿਨ ਪਾਇਲਟ ਜੀ ਨੂੰ ਮਿਲਿਆ ਜਾਵੇ ਤਾਂ ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਸੀ। ਅੱਜ ਅਸੀਂ ਖੁਸ਼ਨਸੀਬ ਹਾਂ ਕਿ ਸਾਨੂੰ ਇਹੋ ਜਿਹੇ ਲੀਡਰ ਮਿਲੇ ਹੈ। ਅਸੀਂ ਤਾਂ ਹਮੇਸ਼ਾ ਇਸ ਗੱਲ ਦੀ ਤਰਜਮਾਨੀ ਕਰਦੇ ਹਾਂ ਔਰ ਹਮੇਸ਼ਾ ਇਹ ਮੰਗ ਕਰਦੇ ਹਾਂ ਕਿ ਸਚਿਨ ਪਾਇਲਟ ਸਾਹਿਬ ਵਰਗੇ ਲੋਕ ਸਾਡੀ ਅਗਵਾਈ ਕਰਨ, ਅੱਗੇ ਲੱਗਣ, ਜਿਨ੍ਹਾਂ ਨੂੰ ਦੇਸ਼ ਪਿਆਰ ਕਰਦਾ ਹੈ, ਲੋਕ ਪਿਆਰ ਕਰਦੇ ਹੈ ਗਾਂਧੀ ਪਰਿਵਾਰ ਤੋਂ ਬਾਅਦ। ਸੋ ਅੱਜ ਉਹ ਸਾਡੇ ਦਰਮਿਆਨ ਆਏ ਹੈ, ਮੈਂ ਵੀ ਉਹਨਾਂ ਨੂੰ Punjab ਦੀ ਧਰਤੀ ਤੇ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿਣਾ ਹੈ। ਔਰ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਦੋਸਤੋ, ਅੱਜ ਕਿਸਾਨ ਭਰਾ ਇੱਥੇ ਬੈਠੇ ਨੇ, ਇੱਕ ਪਾਸੇ ਸਾਡਾ Punjab ਦਾ ਕਿਸਾਨ ਬਾਰਡਰ ਤੇ ਬੈਠਾ ਹੈ, ਕਿਸ ਤਰ੍ਹਾਂ ਲੜਾਈ ਲੜ ਰਿਹਾ ਹੈ, ਪਰ ਸਾਡੇ ਨਾਲ ਕਿਸ ਪ੍ਰਕਾਰ ਦਾ ਵਤੀਰਾ ਹੋ ਰਿਹਾ ਹੈ, ਇਹ ਸਾਰਾ ਦੇਸ਼ ਜਾਣਦਾ ਹੈ। ਇਸ ਤਰ੍ਹਾਂ Punjabi ਅੱਜ ਸਚਿਨ ਪਾਇਲਟ ਜੀ ਮਹਿਸੂਸ ਕਰਦਾ ਹੈ ਕਿ ਜਿਵੇਂ ਅਸੀਂ ਕੋਈ ਪਾਕਿਸਤਾਨ ਬਾਹਰਲੇ ਮੁਲਕ ਦੇ ਹੁੰਨੇ ਹਾਂ। ਜਿਸ ਪ੍ਰਕਾਰ ਦਾ ਵਤੀਰਾ ਪਿਛਲੇ ਦਿਨੀ ਕਿਸਾਨ ਭਰਾਵਾਂ ਨਾਲ ਖਨੌਰੀ ਦੇ ਬਾਰਡਰ ਤੇ ਹੋਇਆ, ਸ਼ੰਭੂ ਦੇ ਬਾਰਡਰ ਤੇ ਹੋਇਆ, ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਹੋ ਗਈ ਹੈ ਔਰ ਇੱਕ ਜੇਰੇ ਇਲਾਜ ਪ੍ਰਿਤਪਾਲ ਸਿੰਘ, 8-9 ਕਿਸਾਨ ਮਰ ਗਏ, ਇੱਕ ਜੇਰੇ ਇਲਾਜ ਜਿਹਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ ਸੀ, ਕੁੱਟਿਆ ਮਾਰਿਆ। ਮੈਂ ਉਹਨੂੰ ਮਿਲ ਕੇ ਆਇਆ, ਉਹ ਬੋਲ ਨਹੀਂ ਸਕਦਾ, ਮੂੰਹ ਦੇ ਵਿੱਚ ਪਲੇਟਾਂ ਪਾਈਆਂ। ਇਸ ਤਰ੍ਹਾਂ ਦਾ ਅਤਿਆਚਾਰ ਸਾਡੇ ਨਾਲ BJP ਦੀ ਸਰਕਾਰ ਨੇ ਕੀਤਾ ਹੈ ਔਰ ਸੌਆਂ ਦੀ ਤਾਦਾਦ ਦੇ ਵਿੱਚ ਸੈਂਕੜੇ ਸਾਡੇ ਲੋਕ ਜਿਨ੍ਹਾਂ ਦੀਆਂ ਅੱਖਾਂ ਤੇ ਲੱਤਾਂ ਚਲੀਆਂ ਗਈਆਂ, ਉਹ ਜੇਰੇ ਇਲਾਜ ਪਏ ਹੈ, ਲੇਕਿਨ ਉਹਨਾਂ ਦੀ ਬਾਤ ਕੋਈ ਸੁਣਨ ਵਾਲਾ ਨਹੀਂ। ਅਸੀਂ ਲੜਾਈ ਲੜ ਰਹੇ ਹਾਂ ਜਿੰਨਾ ਕੁ ਸਾਡੇ 'ਚ ਦਮ ਹੈ, ਕਾਂਗਰਸ ਪਾਰਟੀ ਕਿਸਾਨਾਂ ਦੀ ਲੜਾਈ ਲੜ ਰਹੀ ਹੈ, ਲੇਕਿਨ ਅੱਜ ਜੋ Punjab ਦੇ ਕਿਸਾਨ ਦਾ ਮਾੜਾ ਹਾਲ ਕੇਂਦਰ ਸਰਕਾਰ ਨੇ ਕੀਤਾ ਹੈ, ਮੈਂ ਕਹੂੰਗਾ ਤੁਸੀਂ ਵੀ ਆਪਦੇ ਲੈਵਲ ਤੇ ਪਹਿਲਾਂ ਵੀ ਆਵਾਜ਼ ਕਿਸਾਨਾਂ ਦੀ ਤੁਹਾਡੇ ਪਰਿਵਾਰ ਨੇ ਬੁਲੰਦ ਕੀਤੀ ਹੈ, ਔਰ ਮੈਂ ਚਾਹੂੰਗਾ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੜਾਈ ਲੜਨ ਦਾ ਮੌਕਾ ਮਿਲੇ, ਵੱਡੀ ਆਵਾਜ਼ ਬੁਲੰਦ ਕਰਕੇ ਤੁਸੀਂ ਦੇਸ਼ ਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕਰੋ। MSP ਦੀ ਲੀਗਲ ਗਰੰਟੀ ਦੀ ਅਸੀਂ ਮੰਗ ਕਰਦੇ ਹਾਂ। ਸਾਡਾ ਕਹਿਣਾ ਹੈ ਕਿ ਸਾਡੀ ਫਸਲ ਇਸ ਭਾਅ ਤੋਂ ਥੱਲੇ ਨਾ ਖਰੀਦੀ ਜਾਵੇ। ਹੋਰ ਸਾਡੀ ਕੋਈ ਮੰਗ ਨਹੀਂ ਹੈ, ਲੇਕਿਨ ਇਹ ਮੰਗਾਂ ਮੰਗਣ ਲਈ ਕੋਈ ਤਿਆਰ ਨਹੀਂ ਹੈ। ਸੋ ਇਸ ਕਰਕੇ ਸਾਨੂੰ ਆਪਦੇ ਹੱਕਾਂ ਦੀ ਲੜਾਈ ਲੜਨੀ ਪੈ ਰਹੀ ਹੈ। ਸੋ ਸਤਿਕਾਰਯੋਗ ਭਰਾਓ, ਫੈਸਲਾ ਤੁਸੀਂ ਲੈਣਾ ਹੈ। ਬਦਲਾਵ ਦੀ ਸਰਕਾਰ ਤੁਸੀਂ ਲੈ ਕੇ ਆਏ ਹੋ। ਅੱਜ ਤੋਂ ਠੀਕ 2 ਵਰੇ ਪਹਿਲਾਂ ਬਦਲਾਵ ਦੀ ਸਰਕਾਰ ਆਈ ਸੀ, 92 ਸੀਟਾਂ ਆਈਆਂ। ਅੱਜ ਉਸ ਬਦਲਾਵ ਦੀ ਸਰਕਾਰ ਨੇ ਸਾਡਾ ਨੌਜਵਾਨ ਮਰ ਗਿਆ, ਲੇਕਿਨ ਬਿਨਾਂ ਨਾਮ ਤੋਂ FIR 8 ਦਿਨਾਂ ਬਾਅਦ ਦਰਜ ਕੀਤੀ ਹੈ, ਜਿਹੜੇ ਕਹਿੰਦੇ ਸੀ ਇਨਕਲਾਬ ਲੈ ਕੇ ਆਵਾਂਗੇ। ਅੱਜ ਕਾਂਗਰਸ ਪਾਰਟੀ ਦਾ ਰਾਜ ਚੇਤੇ ਆਉਂਦਾ ਹੈ। ਕਾਂਗਰਸ ਪਾਰਟੀ ਦਾ ਰਾਜ ਸੀ ਤੇ Punjab ਦੇ ਕਿਸਾਨਾਂ ਨੇ ਅੰਦੋਲਨ ਕੀਤਾ ਤੇ Punjab ਦੇ ਸਰਕਾਰ ਦਿੱਲੀ ਦੀਆਂ ਬਰੂਹਾਂ ਤੱਕ Punjab ਦੇ ਕਿਸਾਨ ਨੂੰ ਛੱਡ ਕੇ ਆਈ, ਕਿਸੇ ਨੂੰ ਹੱਥ ਨਹੀਂ ਲਾਇਆ। ਔਰ ਅੱਜ ਬਾਰਡਰ ਨਹੀਂ ਟੱਪਣ ਦਿੱਤਾ ਜਾ ਰਿਹਾ। ਤੁਸੀਂ ਸੁਣਿਆ ਹੋਣਾ ਪਿਛਲੇ ਦਿਨੀ ਵੀਡੀਓ, ਇੱਕ ਆਫੀਸਰ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਸੀ, ਕਲਕੱਤੇ 'ਚ ਨੌਕਰੀ ਕਰ ਰਿਹਾ ਸੀ। ਦੋ ਅੰਦੋਲਨਕਾਰੀ ਲੜਕੀਆਂ ਜਿਹੜੀਆਂ BJP ਦੀਆਂ ਸਨ, BJP ਦਾ ਗਲੇ 'ਚੋਂ ਪੱਟਾ ਪਾਇਆ ਸੀ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਪਤਾ ਕੀ ਕਿਹਾ ਕਿ ਤੁਸੀਂ ਆਪ ਖਾਲਿਸਤਾਨੀ ਹੋ। ਅੱਜ ਸਾਡੀ ਛਵੀ ਬਣਾ ਦਿੱਤੀ ਗਈ ਹੈ ਦੇਸ਼ ਦੀ BJP ਦੀ ਸਰਕਾਰ ਨੇ ਕਿ ਹਰ ਪੱਗ ਵਾਲਾ ਖਾਲਿਸਤਾਨੀ ਹੈ। ਨਹੀਂ, ਅਸੀਂ ਹਿੰਦੁਸਤਾਨੀ ਹਾਂ, ਅਸੀਂ ਹਿੰਦੁਸਤਾਨ ਨੂੰ ਪਿਆਰ ਕਰਦੇ ਹਾਂ, ਅਸੀਂ ਹਿੰਦੁਸਤਾਨ ਦੀ ਲੜਾਈ ਲੜਦੇ ਹਾਂ। ਇਸ ਹਿੰਦੁਸਤਾਨ ਦੀ ਲੜਾਈ ਲੜ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ Punjab ਦੇ ਲੋਕਾਂ ਨੇ ਆਪਦਾ ਵੱਡਾ ਯੋਗਦਾਨ ਪਾਇਆ ਹੈ। ਬੇਸ਼ੱਕ Punjab ਸੂਬਾ ਛੋਟਾ ਹੈ, ਅਸੀਂ ਥੋੜੇ ਜਿਹੇ ਲੋਕ ਹੈ, ਲੇਕਿਨ ਜਦੋਂ ਜਦੋਂ ਦੇਸ਼ ਨੂੰ ਲੋੜ ਪਈ, ਦੇਸ਼ ਦਾ ਜਦੋਂ ਇਹ ਨਾਰਾ ਦਿੱਤਾ ਜੈ ਜਵਾਨ ਜੈ ਕਿਸਾਨ, ਜਦੋਂ ਦੇਸ਼ ਭੁੱਖਾ ਮਰ ਰਿਹਾ ਸੀ ਤੇ ਇਸ ਛੋਟੇ ਜਿਹੇ Punjab ਨੇ ਦੇਸ਼ ਦਾ ਢਿੱਡ ਭਰਨ ਦਾ ਕੰਮ ਕੀਤਾ। ਚਾਹੇ ਉਹ ਕਾਰਗਿਲ ਦੀ ਲੜਾਈ ਹੋਵੇ, ਚਾਹੇ ਲੜਾਈ ਪਾਕਿਸਤਾਨ ਨਾਲ ਹੋਵੇ, ਚਾਹੇ ਬੰਗਲਾਦੇਸ਼ ਨਾਲ ਹੋਵੇ, Punjabi ਅੱਗੇ ਵੱਧ ਕੇ ਹਮੇਸ਼ਾ ਡਟ ਕੇ ਹਿੱਕ ਅੜਾ ਕੇ Punjab ਦੇ ਲੋਕਾਂ ਨੇ ਕੁਰਬਾਨੀਆਂ ਇਸ ਦੇਸ਼ ਦੀ ਖਾਤਰ ਦਿੱਤੀਆਂ। ਅੱਜ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਲਾਲ ਕਿਲੇ ਤੇ ਜਿਹੜਾ ਝੰਡਾ ਦੇਸ਼ ਦਾ ਪ੍ਰਧਾਨ ਮੰਤਰੀ ਲਹਿਰਾਉਂਦਾ ਹੈ, ਉਹਦੇ ਵਿੱਚ ਪੰਜਾਬੀਆਂ ਦਾ ਯੋਗਦਾਨ ਹੈ। ਜੇ Punjabi ਨਾ ਹੁੰਦੇ ਤਾਂ ਦੇਸ਼ ਦੇ ਲਾਲ ਕਿਲੇ ਤੇ ਝੰਡਾ ਨਹੀਂ ਲਹਿਰਾਇਆ ਜਾ ਸਕਦਾ ਸੀ। ਸੋ ਮੇਰੇ ਸਤਿਕਾਰਯੋਗ ਭਰਾਵੋ, ਆਪਾਂ ਉਹਨਾਂ ਕਿਸਾਨ ਭਰਾਵਾਂ ਦੀ ਲੜਾਈ ਵੀ ਲੜਨੀ ਹੈ ਔਰ ਤਕੜੇ ਹੋ ਕੇ ਪਾਰਟੀ ਨੇ ਸਾਥ ਦੇਣਾ ਹੈ। ਦੇਸ਼ ਦੀਆਂ ਹੁਣ ਪਾਰਲੀਮੈਂਟ ਦੀਆਂ ਚੋਣਾਂ ਆਉਣ ਵਾਲੀਆਂ, ਅਕਾਲੀ ਦਲ BJP ਮਿਲ ਚੁੱਕੀ ਹੈ, ਆਪਸ ਵਿੱਚ ਭਾਈਵਾਲੀ ਕਰ ਲਈ ਹੈ, ਸਮਝੌਤਾ ਹੋ ਗਿਆ ਹੈ, ਕੇਵਲ ਅਨਾਉਂਸਮੈਂਟ ਬਾਕੀ ਹੈ। ਅੱਜ ਜਿਹੜੇ Punjab ਦੇ ਮਸਲੇ ਸਨ, ਉਹ ਤਿਉਂ ਦੇ ਤਿਉਂ ਹੈ। ਅਕਾਲੀ ਦਲ ਬੰਦੀ ਸਿੱਖਾਂ ਦੀ ਗੱਲ ਕਰਦਾ ਸੀ, ਅਕਾਲੀ ਦਲ ਚੰਡੀਗੜ੍ਹ ਦੀ ਗੱਲ ਕਰਦਾ ਸੀ, ਅਕਾਲੀ ਦਲ ਇੱਥੇ ਐਮਐਸਪੀ ਵਾਸਤੇ, ਇਸੇ ਕਾਲੇ ਕਾਨੂੰਨਾਂ ਵਾਸਤੇ BJP ਨੂੰ ਛੱਡ ਕੇ ਗਿਆ ਸੀ। ਲੇਕਿਨ ਅੱਜ ਲਾਲਚ ਹੈ ਕਿ Punjab ਦੇ ਵਿੱਚ ਇੱਕ ਵੀ ਸੀਟ ਨਹੀਂ ਆ ਰਹੀ ਅਕਾਲੀ ਦਲ ਤੇ BJP ਨੂੰ, ਇਕੱਠੇ ਹੋ ਜਾਓ, ਸ਼ਾਇਦ ਕੋਈ ਨਾ ਕੋਈ ਫਾਇਦਾ ਹੋ ਜਾਏ। ਇਹਨਾਂ ਸਾਰੀਆਂ ਗੱਲਾਂ ਤੇ ਮੱਦੇਨਜ਼ਰ ਰੱਖਣੀ ਹੈ ਔਰ ਬਦਲਾਅ ਵਾਲਿਆਂ ਤੇ ਨਜ਼ਰ ਰੱਖਣੀ ਹੈ। ਚੰਗੇ ਲੋਕਾਂ ਨੂੰ, ਚੰਗੇ ਲੋਕ ਜਿਹੜੇ ਤੁਹਾਡੀ ਤਰਜਮਾਨੀ ਕਰ ਸਕਣ, ਦੇਸ਼ ਦੀ ਪਾਰਲੀਮੈਂਟ ਵਿੱਚ Punjab ਦੇ ਲੋਕਾਂ ਦੀ ਔਰ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਸਕਣ, ਉਹਨਾਂ ਨੂੰ ਤੁਸੀਂ ਅੱਗੇ ਲੈ ਕੇ ਆਉਣਾ ਹੈ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ। ਔਰ ਸਚਿਨ ਪਾਇਲਟ ਸਾਹਿਬ, ਤੁਸੀਂ ਇੱਥੇ ਆਏ ਹੋ, ਮੇਰੀ ਬੇਨਤੀ ਹੈ ਤੁਹਾਨੂੰ, ਅੱਜ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਸਾਨੂੰ Punjab ਦੇ ਲੋਕ ਤੁਹਾਨੂੰ ਬਹੁਤ ਪਿਆਰ ਕਰਦੇ ਹੈ, ਪਰ ਸਾਨੂੰ ਵੀ ਵਧੇਰੇ ਤੁਹਾਡੀ ਲੋੜ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਤੁਸੀਂ Punjab ਨੂੰ ਥੋੜਾ ਵਧੇਰੇ ਸਮਾਂ ਦਿਓ, ਤਾਂ ਜੋ ਅਸੀਂ ਤੁਹਾਨੂੰ Punjab ਦੇ ਕੋਨੇ-ਕੋਨੇ 'ਚ ਲੈ ਕੇ ਜਾਈਏ, ਜਿਹਦੇ ਨਾਲ ਕਾਂਗਰਸ ਪਾਰਟੀ ਤੇ Punjab ਹੋਰ ਮਜ਼ਬੂਤੀ ਵੱਲ ਵਧੇਗਾ। ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਤੇ ਨਿਰਮਲ ਸਿੰਘ ਭੱਟੀਆਂ ਸਾਹਿਬ, ਤੁਹਾਡਾ ਵੀ ਬਹੁਤ ਕੋਟਨ ਕੋਟ ਧੰਨਵਾਦ ਕਿ ਤੁਸੀਂ ਇੰਨੇ ਲੋਕਾਂ ਦੇ ਰੂਬਰੂ ਕਰਾਇਆ ਔਰ ਅੱਜ ਤੁਸੀਂ ਸਚਿਨ ਪਾਇਲਟ ਜੀ ਦਾ ਜਿਹੜਾ ਸਨਮਾਨ ਕੀਤਾ ਹੈ, ਮੈਂ ਤਹਿ ਦਿਲੋਂ Punjab ਦਾ ਪ੍ਰਧਾਨ ਹੋਣ ਦੇ ਨਾਤੇ ਤੁਹਾਡਾ ਧੰਨਵਾਦ ਕਰਦਾ ਹਾਂ।